ਜੀ ਸਾਡੇ ਪਿੰਡ ਦੇ ਵਿੱਚ ਕੋਈ ਬਰਾਤ ਹੀ ਨਹੀਂ ਕਿਸੇ ਮੁੰਡੇ ਦੀ ਕਿਸੇ ਦੀ ਬਰਾਤ ਹੀ ਨਹੀਂ ਚੜੀ ਜੀ ਅੱਛਾ ਕਿਸੇ ਦਾ ਵਿਆਹ ਹੀ ਨਹੀਂ ਹੋਇਆ ਜੀ ਹਰ ਕੋ ਬੰਦੇ ਵਿਆਹ ਤੇ ਗਈ ਕਿਸੇ ਦੇ ਵੀ ਕੋਈ ਹੋਇਆ ਹੀ ਨਹੀਂ ਕੋਈ ਕਰਦਾ ਹੀ ਨਹੀਂ ਜੀ ਨਾ ਹੋ ਗਏ ਜੀ 5 5 6 ਸਾਲ ਹੋ ਗਏ ਜੀ ਨਾ ਕੋਈ ਕਰਦਾ ਹੈ ਜੀ ਨਾ ਕੋਈ ਕਰੋ ਇੱਥੇ ਹੁੰਦਾ ਹੈ ਜੀ ਕਿਸੇ ਦਾ ਸਾਰੇ ਨਸ਼ੇੜੀ ਹੈ ਜੀ ਸਾਰੇ ਮਰੇ ਜਾਂਦੇ ਆ ਜੀ ਮੈਂ ਆਪਣਾ ਚਾ ਕਰਦਾ ਸੀ ਸਰ ਜੀ ਆਹ ਦੇਖ ਲਓ ਜੀ ਮੇਰੇ ਹਾਲਾਤ ਦੇਖ ਲਓ ਜੀ ਠੀਕ ਲਾਉਂਦਾ ਸੀਗਾ ਜੀ ਮੈਂ ਜੀ ਹਾਂ ਹਾਂ ਇੱਥੇ ਵੀ ਚੜਨ ਜੀ ਇੱਥੇ ਵੀ ਖੁਸ਼ੀਆਂ ਹੋਣ ਜੀ ਜਿਵੇਂ ਨਾਲ ਦੇ ਪਿੰਡਾਂ 'ਚ ਹੁੰਦੀਆਂ ਜੀ ਸਾਡੇ ਪਿੰਡ ਵਿਆਹ ਹੀ ਨਹੀਂ ਹੁੰਦਾ ਜੀ ਕਿਸੇ ਦਾ ਵੀ ਕਿਸੇ ਦਾ ਕੋਈ ਕਰਦੇ ਆ ਜੀ ਘਰੋਂ ਦੂਸਰੇ ਦਿਨ ਹੀ ਅਗਲੇ ਵੀ ਘਰ ਵਾਲੀ ਭੱਜ ਜਾਂਦੀ ਹੈ ਜੀ ਹਾਂ ਅਸੀਂ ਵੀ ਸਾਥ ਦੇਵਾਂਗੇ ਜੀ ਜਿਵੇਂ ਮੁਲਾਜ਼ਮ ਆਉਂਦੇ ਆ ਜੀ ਅਸੀਂ ਇਹਨਾਂ ਦਾ ਸਾਥ ਦਿੰਨੇ ਆ ਜੀ ਹਾਂ ਹਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਸਰ ਹਾਂ ਜੀ ਉਹਨਾਂ ਨੂੰ ਤਲਾਬ ਮਿਲਦੀ ਹੈ ਜੀ ਉਹ ਆਉਂਦੇ ਆ ਜੀ ਹਾਂ ਫੜ ਕੇ ਵੀ ਲੈ ਕੇ ਜਾਂਦੇ ਆ ਅਸੀਂ ਮਲਾਜਮਾਂ ਨੂੰ ਵੀ ਮਾੜਾ ਕਹਿੰਦੇ ਜੀ ਉਹ ਵੀ ਆਉਂਦੇ ਆ ਪਰ ਜਦੋਂ ਉਹ ਚਲੇ ਜਾਂਦੇ ਆ ਨਾ ਉਸ ਤੋਂ ਬਾਅਦ ਜੀ ਮਤਲਬ 2 ਘੰਟੇ ਬਾਅਦ ਫਿਰ ਲੋਕ ਇੱਥੇ ਉਵੇਂ ਹੀ ਲੱਗ ਜਾਂਦੇ ਆ ਜੀ ਪਤਾ ਨਹੀਂ ਬਾਹਰੋਂ ਬਾਹਰੋਂ ਆਉਂਦੇ ਆ ਜੀ ਬਠਿੰਡੇ ਤੋਂ ਆਉਂਦੇ ਜਿਵੇਂ ਬਠਿੰਡੇ ਹੁਣ ਆਟੋ ਚਲਾਉਂਦੇ ਆ ਨਾ ਆਟੋ ਰਿਕਸ਼ਾ ਚਲਾਉਂਦੇ ਆ ਇੱਥੇ ਤੁਹਾਨੂੰ ਇੱਕ ਸਰ ਅਸੀਂ ਵੀਡੀਓ ਦੇਵਾਂਗੇ ਜੀ 4-5 ਦਿਨਾਂ ਬਾਅਦ ਤੋਂ ਅਸੀਂ ਲੈ ਲਿਓ ਸਾਡੇ ਤੋਂ ਵੀਡੀਓ ਤੁਸੀਂ ਇੱਥੇ ਦੇਖੋਗੇ ਆਟੋ ਹੀ ਆਟੋ ਖੜੇ ਹੋਣਗੇ ਜਿਵੇਂ ਹੁਣ ਇਸ ਟਾਈਮ ਇੱਥੇ ਮਲਾਜ਼ਮ ਖੜੇ ਆ ਨਾ ਐਵੇਂ ਇੱਥੇ ਨਸ਼ੇੜੀ ਖੜੇ ਹੁੰਦੇ ਆ ਜੀ ਆਟੋਆਂ ਤੇ ਆਉਂਦੇ ਆ ਜੀ ਕੋਈ ਵੀਕਲਾਂ ਤੇ ਆਉਂਦੇ ਆ ਬਾਹਰੋਂ-ਬਾਹਰੋਂ ਆਉਂਦੇ ਆ ਜੀ ਲੋਕ ਬਹੁਤ ਲੋਕ ਆਉਂਦੇ ਆ ਜੀ ਇੱਥੋਂ ਚੰਡੀਗੜ੍ਹ ਤੱਕ ਆਉਂਦੇ ਆ ਜੀ ਅਜੀਤ ਰੋਡ ਆਪਣਾ ਹੈਗਾ ਨਹੀਂ ਬਟਿੰਡੇ ਦੇ ਉੱਥੋਂ ਦੀਆਂ ਕੁੜੀਆਂ ਆਉਂਦੀਆਂ ਜੀ ਇੱਥੇ ਨਸ਼ਾ ਲੈਣ ਵਾਸਤੇ ਜੀ ਹਾਂਜੀ ਉਹ ਇੱਥੇ ਨਸ਼ਾ ਲੈਣ ਵਾਸਤੇ ਆਉਂਦੀਆਂ ਜੀ ਨਸ਼ਾ ਸਾਡੇ ਜੀ 100% ਹੀ ਹੈ ਜੀ ਚਿੱਟੇ ਦਾ ਤਾਂ ਕਿਸ ਤਰ੍ਹਾਂ ਦੇਖਣਾ ਉਹ ਵੀ ਕੱਟ ਹਾਂਜੀ ਹਾਂਜੀ ਅਸੀਂ ਤਾਂ ਸਹਿਯੋਗ ਪਹਿਲਾਂ ਦਿੰਦੇ ਰਹੇ ਅਸੀਂ ਤਾਂ 2011 ਤੋਂ ਦੇ ਰਹੇ ਹਾਂ ਸਹਿਯੋਗ ਰਮਾਣੇ ਵੇਲੇ ਦਾ ਜੀ ਸਾਡੀ ਕਮੇਟੀ ਉਦੋਂ ਹੀ ਬਣੀ ਸੀ ਉਹਦੇ ਵੀ ਬਿਲਕੁਲ ਵਧੀਆ ਰਹੇ ਅਸੀਂ ਵਧੀਆ ਕੰਮ ਕਰਿਆ ਕੋਈ ਡਰ ਨਹੀਂ ਸਮਝ ਲੋ 100% ਹੀ ਵਿਗਦਾ ਨਸ਼ਾ ਚੱਲੀ ਜਾਂਦਾ ਕੋਈ ਉਹ ਨਹੀਂ ਬੁੜੀਆਂ ਲੇਡੀਜ਼ ਜ਼ਿਆਦਾ ਵੇਚਦੀਆਂ ਹਾਂਜੀ ਨਾ ਬੰਦੇ ਉਹ ਤੋਂ ਪੁਲਿਸ ਫੋਨ ਆ ਜਾਂਦੇ ਉਹਨਾਂ ਨੂੰ ਪਹਿਲਾਂ ਹੀ ਇਹ ਸਿੱਧਾ ਹੀ ਕਹਨੇ ਕਿ ਪ੍ਰਸ਼ਾਸਨ ਦਾ ਪੁਲਿਸ ਦਾ ਜਿਆਦਾ ਹੱਥ ਹੈ ਹਾਂਜੀ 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 ਹੋ ਸਕਦਾ ਜੀ ਹਾਂਜੀ ਅਸੀਂ ਦੇ ਹੀ ਜਾਂਦੇ ਦੇਵਾਂਗੇ ਜੀ ਸਾਥ ਅਸੀਂ ਉਹਨਾਂ ਨੂੰ ਗਦਾਰ ਹੀ ਕਹਨੇ ਗਦਾਰ ਲੋਕ ਹੈ ਜਾਂ ਕੋਈ ਮੁਲਾਜ਼ਮ ਹੈ ਚਾਹ ਕੋਈ ਆਮ ਬੰਦਾ ਹੈ ਵੀ ਲੋਕਾਂ ਦੇ ਬੱਚੇ ਸਾਡੇ ਹੁਣ ਇਸ ਟਾਈਮ ਵਧੀਆ ਸਾਡਾ ਕੰਮਕਾਰ ਚੀਗਾ ਸਾ ਅਸੀਂ ਅੱਜ 0 ਤੇ ਪਹੁੰਚ ਗਏ ਜਿਹੜੇ ਨੌਜਵਾਨ ਨੇ ਨੌਜਵਾਨ ਵੀ ਹੈ ਲੇਡੀਆਂ ਜਿਆਦਾ ਹੈ ਲੇਡੀਆਂ ਜਿਆਦਾ ਨਾ ਪਤਾ ਲੱਗਦਾ ਨਾ ਕੁਝ ਜਦੋਂ ਕੀ ਆ ਕੇ ਪ੍ਰਸ਼ਾਸਨ ਆ ਗਿਆ ਵੀ ਗਲੀਆਂ ਚ ਨਿਕਲ ਆ ਹੁਣ ਇਸ ਟਾਈਮ ਜਿੰਨੀਆਂ ਵੇਚਣ ਵਾਲੀਆਂ ਉਹ ਸਾਰੀਆਂ ਗਲੀਆਂ ਚ ਖੜੀਆਂ ਨੇ ਚਿੱਟਾ ਚਿੱਟਾ ਜੀ ਚਿੱਟਾ ਅਸ ਤੇ ਕਹਿੰਦੇ ਵੀ ਖਤਮ ਹੋਣਾ ਚਾਹੀਦਾ ਸਰਕਾਰ ਨੂੰ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਖਤਮ ਤਾਂ ਜੀ ਲੇਖੋ ਜੀ ਇਹ ਤਾਂ ਜਿਵੇਂ ਰਮਾਣੇ ਸਰ ਨੇ ਕਰਿਆ ਸੀਗਾ ਚੱਕ ਚੱਕ ਪਰਚੇ ਮਾਰੇ ਐ ਜੇ ਕੁੱਟਿਆ ਫੰਟਿਆ ਹਾਂ ਸ਼ਕਤੀ ਸ਼ਕਤੀ ਹਾਂਜੀ ਹਾਂ ਹੈਗੀ ਅਮੀਦ ਹੋ ਜੂਗਾ ਹਾਂਜੀ ਹਾਂਜੀ ਜੀ ਸਹਯੋਗ ਦੇਵਾਂਗੇ ਜੀ ਅਸੀਂ ਇੱਕ ਤੋਂ ਪਹਿਲਾਂ ਪਿੰਡ ਜੇ ਨਖਾਂ ਨਹੀਂ ਦਿੱਤਾ ਸੀ ਕਿੱਸ ਤਰ੍ਹਾਂ ਲੱਗਦਾ ਬਹੁਤ ਵਧੀਆ ਸੀ ਗਾ ਜੀ ਸਾਡੇ ਵੇਲੇ ਤੇ ਜਦੋਂ ਕੋਈ ਅਸੀਂ ਸੀਗੇ ਇੱਥੇ ਨੌਜਵਾਨ ਅਸੀਂ ਉਸ ਟਾਈਮ ਵਧੀਆ ਸੀਗੇ ਅਸੀਂ ਸਾਨੂੰ ਕੋਈ ਪਤਾ ਹੀ ਨਹੀਂ ਸੀਗਾ ਤੇ ਹੁਣ ਦੀ ਮੰਦਿਰ ਤਾਂ ਵਿੱਚ ਐ ਦੱਸ ਸਾਡੇ ਜਿਹੜੇ ਹੈਗੇ ਪਿੰਡ ਚ ਬੱਚੇ ਕਿਸੇ ਘਰ ਦਾ ਨਹੀਂ ਬਚਿਆ ਆ ਸਭ ਲੱਗੇ ਪੀਣ ਵਾਸਤੇ ਪਰ ਮੋਤਾ ਮੋਤਾ ਕਟੋ-ਕਟ ਵੀ ਮੇਰੇ ਆ 15-20 ਦਿਨਾਂ ਚ 7-8 ਤਾਂ ਚਲੇ ਗਏ ਜੀ ਅੱਜ ਚਾਰ ਇਸ ਤੋਂ ਪਹਿਲਾਂ ਚਾਰ ਦਿਨ ਇੱਕ ਮੁੰਡਾ ਟੀਕਾ ਲਾ ਕੇ ਮਰਿਆ ਸੀਗਾ ਕੋਈ ਉਹ ਦੀ ਸੁਣਵਾਈ ਨਹੀਂ ਕੋਈ ਕੁਝ ਨਹੀਂ ਕਰਿਆ ਵੀ 10 ਦਿਨਾਂ ਦੇ ਵਿੱਚ ਵਿੱਚ ਵੀ 5-7 ਮੋਟਾ ਤਾਂ ਹੋ ਹੀ ਗਏ ਜੀ ਹਾਂਜੀ ਤੇ ਸਾਡੇ ਪਿੰਡ ਜੀ ਘਟੋ-ਘਟ ਇਹ ਪਿੰਡ ਦਾ ਬਹੁਤ ਬੁਰਾ ਵਾਲਾ ਹੀ ਜਿਹੜਾ ਪਿੰਡ ਹੈ ਬੀੜ ਪਿੰਡ ਹੈ ਜੀ 2 ਨੰਬਰ ਵਸਤੀ ਹੈ ਬਹੁਤ ਬੁਰਾ ਵਾਲਾ ਇਹ ਪਿੰਡ ਦਾ ਹਾਂਜੀ ਹਾਂਜੀ ਅੱਜ 5 ਦਿਨ ਹੋ ਗਏ ਜੀ ਪੁਲਿਸ ਨੂੰ ਲਗਾਤਾਰ ਵਧੀਆ ਇਹ ਇਸ ਤਰੀਏ ਮੈਂ ਤਾਂ ਕਹਿਣਾ ਚੱਲਦਾ ਰਵੇ ਤਾਂ ਸ਼ਾਇਦ ਬੰਦ ਹੋ ਸਕਦਾ ਹੈ ਬਹੁਤ ਮਿਲਦਾ ਹੈ ਯਾਨੀ ਗੈਂਗਰ ਮਿਲਦਾ ਹੈ ਹਾਂਜੀ ਜਦੋਂ ਆਇਆ ਕਰੋ ਮਿਸਟਰ ਜੀ ਇਹ ਕਿ ਪਹਿਲਾਂ ਇਹ ਇਹ ਉਹ ਟੱਪ ਜਾਂਦੇ ਜਦੋਂ ਪੁਲਿਸ ਆ ਜਾਂਦੀ ਹਾਂਜੀ ਉਹ ਪਿੰਡ ਦਾ ਰੁੜਿਆ ਪਿੰਡ ਦਾ ਮਤਲਬ ਕਿ ਲੋਕ ਦਿੰਦੇ ਹਾਂ ਹਾਂਜੀ ਪੁਲਿਸ ਦਾ ਸਾਥ ਦਿੰਦੇ ਹਾਂਜੀ ਨਾਲ ਹੈ ਜੀ ਪੁਲਿਸ ਦੇ ਅਸੀਂ ਪੂਰੇ ਨਾਲ ਖੜੇ ਹਾਂ ਹਾਂਜੀ ਹਾਂਜੀ ਖਤਮ ਹੋ ਗਈ ਸਾਡੇ ਪਿੰਡ ਦੀ ਨੌਜਵਾਨੀ ਪੀੜੀ ਜਾ ਰਹੀ ਹੈ ਜੀ ਮਜੀ ਚੋਨੇ ਨਸ਼ਾ ਬੰਦੋਗੀ